ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਆਪਾਂ Weddingcard box, ਠੀਕ ਹੈ ਜੀ, ਜੋ ਕਿ ਨਵੀਂ ਕਿੱਟ ਆਈ ਹੈ 2025 ਵਿੱਚ। ਆਹ ਦੇਖੋ ਜੀ, ਪਹਿਲਾ ਡਿਜ਼ਾਈਨ ਦੇਖੋ, ਆਹ ਵੈਡਿੰਗ ਬਾਕਸ ਹੈਗਾ ਜੀ। ਇੱਥੇ ਨਾਮ ਲਿਖਿਆ ਹੋਏਗਾ ਜੀ ਲੇਜ਼ਰ ਕਟਿੰਗ 'ਚ ਤੇ ਸਾਈਡ ਦੇ ਵਿੱਚ ਲੀਫਿੰਗ ਦਾ ਡਿਜ਼ਾਈਨ ਬਣਿਆ ਹੋਏਗਾ ਤੇ ਇਹਦੇ ਵਿੱਚ ਦੋ ਬਾਕਸ ਹੋਣਗੇ ਜੀ, ਖਾਨੇ ਹੋਣਗੇ, ਜਿਹਦੇ ਵਿੱਚ ਆਪਾਂ ਆਪਣਾ ਕੋਈ ਵੀ ਫੂਡ ਆਈਟਮ ਪਾ ਸਕਦੇ ਹਾਂ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ Weddingcard ਪਏਗਾ ਜੀ, ਠੀਕ ਹੈ ਜੀ। ਇਹ ਹੈਗਾ ਜੀ ਆਪਣਾ 70 ਕੁ ਰੁਪਏ ਦੀ ਰੇਂਜ ਵਿੱਚ ਹੋਏਗਾ ਜੀ, 70 ਰੁਪਏ ਦੀ, ਠੀਕ ਹੈ ਜੀ। ਇਹਦੇ ਵਿੱਚ ਹੋਰ ਡਿਜ਼ਾਈਨ ਆਉਂਦੇ ਨੇ ਜੀ। ਇਹ ਰੈੱਡ ਕਲਰ ਹੈਗਾ ਜੀ ਇਹਦੇ ਵਿੱਚ, ਇਹ ਵੀ ਸੇਮ ਹੀ ਹੈ, ਇਹਦੇ ਸਿਰਫ ਇੱਕ ਲੀਫਿੰਗ ਦਾ ਡਿਜ਼ਾਈਨ ਚੇਂਜ ਹੈ, ਠੀਕ ਹੈ ਜੀ। ਤੇ ਇਹਦੇ ਵੀ ਸੇਮ ਨਾਮ ਦੀ ਕਟਿੰਗ ਲੱਗੇਗੀ ਜੀ, ਕਪਲ ਦੇ ਨਾਮ ਦੀ ਕਟਿੰਗ ਲੱਗ ਜਾਏਗੀ ਜੀ। ਤੇ ਆ ਵੀ ਅੰਦਰੋਂ ਸੇਮ ਹੈ ਜੀ, ਆਹ ਦੇਖੋ ਜੀ, ਸਿਰਫ ਇਹਦੇ ਵਿੱਚ ਕਲਰ ਦਾ ਫਰਕ ਹੈਗਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਕਲਰ ਵੀ ਹੈਗਾ। ਆਹ ਵੇਖੋ ਜੀ, ਆਹ ਗੋਲਡਨ ਕਲਰ ਹੈਗਾ। ਇਹਦੇ ਵਿੱਚ ਵੀ ਆਹ ਸੇਮ ਹੀ ਇਹਨਾਂ ਬਾਕਸਾਂ ਵਾਂਗ ਹੀ ਹੈਗਾ, ਬਸ ਕਲਰ ਦਾ ਫਰਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਹੋਰ ਦਿਖਾਉਂਦੇ ਆ, ਇਹਦੇ ਵਿੱਚ ਇੱਕ ਕਲਰ ਹੋਰ ਹੈਗਾ ਜੀ, ਆਹ ਵੀ ਰੈੱਡ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀ ਟਰੇ ਹੈਗੀ ਹੈ, ਉਹ ਚੇਂਜ ਹੈ ਜੀ। ਇਹਦੇ ਵਿੱਚ ਲੰਮੀਆਂ ਟਰੇਆਂ ਨੇ ਜੀ। ਇਹਦੇ ਵਿੱਚ ਜਿਵੇਂ ਆਪਾਂ ਅਲੱਗ-ਅਲੱਗ ਆਈਟਮਾਂ ਪਾ ਸਕਦੇ ਹਾਂ, ਜਿਵੇਂ ਬਰਫੀ, ਰਸਗੁੱਲਾ, ਗੁਲਾਬ ਜਾਮਣ ਜਾਂ ਕੁਝ ਵੀ ਹੋਰ ਵੀ, ਠੀਕ ਹੈ ਜੀ, ਜਿਵੇਂ ਤੁਹਾਡੀ ਇੱਛਾ ਹੋਵੇ। ਤੇ ਇਹਦੇ ਵਿੱਚ ਵੀ Weddingcard ਪੈ ਜਾਏਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਸੇਮ ਉਹੀ ਚੀਜ਼ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਸਿਰਫ ਆਹ ਵਾਲਾ ਡਿਜ਼ਾਈਨ ਦਾ ਫਰਕ ਹੈ ਜੀ। ਇੱਥੇ ਰੋਜ਼ ਬਣਿਆ ਹੋਇਆ ਜੀ ਗੋਲਡ ਲੀਫਿੰਗ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਵੀ ਸੇਮ ਹੈ ਜੀ, ਸਿਰਫ ਇੱਕ ਡਿਜ਼ਾਈਨ ਦਾ ਫਰਕ ਹੈ ਜੀ, ਆਹ ਵਾਲਾ। ਓਕੇ ਜੀ। ਇਸ ਤੋਂ ਬਾਅਦ ਆਪਣੇ ਕੋਲ ਹੋਰ ਵੀ ਹੈ ਨੇ ਜੀ, ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾ ਰਿਹਾ ਤੇ ਤੁਸੀਂ ਇਹ ਵੀਡੀਓ ਧਿਆਨ ਨਾਲ ਵੇਖਣੀ ਹੈ ਜੀ। ਜੇ ਕਿਸੇ ਦੇ ਘਰ ਵਿਆਹ ਹੈ ਤੇ ਉਹਨਾਂ ਨੂੰ ਤੁਸੀਂ ਇਹ ਵੀਡੀਓ ਸ਼ੇਅਰ ਵੀ ਕਰ ਸਕਦੇ ਹੋ ਜੀ। ਤੇ ਇਹਦੇ ਵਿੱਚ ਆਪਣਾ ਇੱਕ ਹੋਰ ਵੇਰੀਐਂਟ ਹੈਗਾ ਜੀ, ਮੈਰੂਨ ਕਲਰ ਦੇ ਵਿੱਚ। ਇਹਦੇ ਵਿੱਚ ਵੀ ਉੱਪਰ ਲੇਜ਼ਰ ਕਟਿੰਗ ਹੈ ਜੀ, ਲੰਮਾ ਡਿਜ਼ਾਈਨ ਬਣਿਆ ਹੋਇਆ ਜੀ। ਤੇ ਇਹਦੇ ਵਿੱਚ ਹੈਗਾ ਜੀ ਇੱਕ ਸਿੰਗਲ ਬਾਕਸ ਜੀ। ਇਹ ਜਿਹੜੀ ਟਰੇ ਹੈਗੀ ਸਿੰਗਲ ਬਾਕਸ ਦੀ ਹੈ, ਇਹਦੇ ਵਿੱਚ ਆਪਾਂ ਪੰਜੀਰੀ ਵਗੈਰਾ ਪਾ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਇੱਥੇ ਕਾਰਡ ਆ ਜਾਏਗਾ ਜੀ। ਇਹਦੇ ਵਿੱਚ ਹੋਰ ਦਿਖਾਣਾ ਜੀ ਤੁਹਾਨੂੰ। ਸੇਮ ਜਿਹੜਾ ਡਿਜ਼ਾਈਨ ਸੀ ਨਾ ਉਹਦੇ ਵਿੱਚ ਨਾ, ਜਿਹੜਾ ਹੁਣ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਹਦੇ ਵਿੱਚ ਸੇਮ ਹੈਗਾ ਤੇ ਬਸ ਕਲਰ ਦਾ ਫਰਕ ਹੈ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਜਿਹੜੇ ਆਹ ਵਾਲੇ ਬਾਕਸ ਵੀ ਹੈਗੇ ਨੇ ਜੀ, ਆਹ ਦੇਖੋ ਜੀ, ਇਹ ਜਿਹੜੇ ਸਭ ਤੋਂ ਸਸਤੇ ਵਾਲੀ ਰੇਂਜ ਹੁੰਦੀ ਹੈ ਜੀ, ਉਹਦੇ ਲਈ ਆਹ ਵਾਲੇ Weddingcard ਨੇ ਜੀ, ਜਿਹੜੇ ਬਾਕਸ ਵਾਲੇ। ਇਹਦੇ ਦੇਖੋ ਜੀ, ਇਹ ਸਾਈਡ ਤੇ ਕੱਟ ਆਊਟ ਬਣਿਆ ਹੋਇਆ ਤੇ ਇਹਦੇ ਵਿੱਚ ਇੱਕ Weddingcard ਹੈਗਾ। Weddingcard ਹੈ ਨਾ ਜੀ, ਇਹਨੂੰ ਆਪਾਂ ਐਵੇਂ ਵਿੱਚੋਂ ਕੱਢ ਲਈਦਾ ਹੁੰਦਾ, ਠੀਕ ਹੈ ਜੀ। ਤੇ ਆਹ Weddingcard ਨਿਕਲ ਗਿਆ, ਇਹ ਤੁਹਾਡਾ ਬਾਕਸ ਹੈ ਜੀ। ਤੇ ਇਹਨੂੰ ਆਪਾਂ ਜੇ ਖੋਲ੍ਹਦੇ ਹਾਂ ਤੇ ਆਹ ਵਿੱਚੋਂ ਟਰੇ ਹੈ ਜੀ, ਠੀਕ ਹੈ ਜੀ। ਤੇ ਉੱਪਰ ਇੱਕ ਇਹ ਪੰਨੀ ਲੱਗੀ ਹੋਈ ਹੈ ਜੀ।
ਠੀਕ ਹੈ ਜੀ। ਤੇ ਆਹ ਇਹਦਾ Weddingcard ਹੈ ਤੇ ਇਹ ਉੱਪਰਲੀ ਸਾਈਡ ਡੱਬੇ ਦੇ ਢੱਕਣ ਦੇ ਵਿੱਚ ਹੀ ਪੈ ਜਾਂਦਾ ਹੈ। ਇਹ ਆਪਣਾ ਗੋਲਡਨ ਕਲਰ ਦਾ ਹੈਗਾ ਜੀ। ਜੇ ਕਿਸੇ ਨੂੰ ਘੱਟ ਰੇਂਜ ਵਿੱਚ ਚਾਹੀਦਾ ਹੋਵੇ ਤਾਂ ਉਹ ਇਹਦੇ ਵਿੱਚ ਜਾ ਸਕਦਾ ਹੈ। ਇਹ ਤੁਹਾਨੂੰ 50 ਕੁ ਰੁਪਏ ਤੱਕ ਪੈ ਸਕਦਾ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਰੇਂਜ ਵੀ ਹੈਗੀ ਹੈ ਜੀ, ਜਿਵੇਂ ਉਹ ਤੁਸੀਂ ਦੇਖਿਆ ਨਾ ਜਿਹੜਾ ਪਹਿਲਾ ਡੱਬਾ ਦਿਖਾਇਆ ਸੀ, ਠੀਕ ਹੈ ਜੀ, ਉਹਦੇ ਵਿੱਚ ਆਪਣੇ ਕੋਲ ਆਹ ਡਿਜ਼ਾਈਨ ਵੀ ਆ ਰਿਹਾ 50 ਰੁਪਏ ਦੀ ਰੇਂਜ ਵਿੱਚ, ਠੀਕ ਹੈ ਜੀ। ਰੇਟ ਘੱਟ ਵੱਧ ਹੋ ਜਾਏਗਾ ਜਦੋਂ ਵੀ ਆਪਾਂ ਮੌਕੇ ਦੇ ਉੱਪਰ ਆਰਡਰ ਤੁਸੀਂ ਦੋਗੇ। ਇਹ ਜਸਟ ਤੁਹਾਨੂੰ ਇੱਕ ਸੈਂਪਲ ਦਿਖਾਉਣ ਲਈ ਵੀਡੀਓ ਬਣਾ ਰਹੇ ਹਾਂ, ਤਾਂ ਕਿ ਕਈ ਕਸਟਮਰਾਂ ਦੀ ਡਿਮਾਂਡ ਹੁੰਦੀ ਹੈ ਕਿ ਸੈਂਪਲ ਭੇਜੋ ਜੀ, ਤੇ ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਕਿਹੜੀ ਚੀਜ਼ ਹੈ ਆ। ਠੀਕ ਹੈ ਜੀ। ਇਹਦੇ ਵਿੱਚ ਇੱਕ ਆਹ ਕਲਰ ਹੈ ਤੇ ਇੱਕ ਰੈੱਡ ਕਲਰ ਹੈ ਜੀ। ਘੱਟ ਰੇਟ ਵਾਲਾ ਮੇਰਾ ਕੋਈ ਵੀਰ ਭਾਈ ਹੋਵੇ ਤਾਂ ਉਹ ਇਹ ਵਾਲੇ ਡੱਬੇ ਬਣਵਾ ਸਕਦਾ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਜੀ। ਸੈਂਪਲ ਆਪਣੇ ਕੋਲ ਬਹੁਤ ਸਾਰੇ ਨੇ, ਵੀਡੀਓ ਥੋੜ੍ਹੀ ਲੰਬੀ ਹੋ ਜਾਏਗੀ ਜੀ, ਤੇ ਕੋਈ ਗੱਲ ਨਹੀਂ, ਤੁਸੀਂ ਬਸ ਆਰਾਮ ਨਾਲ ਦੇਖਣੀ ਹੈ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਥੋੜ੍ਹੇ ਹੈਵੀ ਦੇ ਵਿੱਚ ਆ ਗਏ ਜੀ। ਤੇ ਇੱਕ ਮਿੰਟ, ਪਹਿਲਾਂ ਮੈਂ ਤੁਹਾਨੂੰ ਦੂਸਰੇ ਦਿਖਾਉਂਦਾ ਜੀ। ਆਹ ਕਿੱਟ ਫੜਾ। ਇਸ ਤੋਂ ਇਲਾਵਾ ਦੇਖੋ, ਆਹ Weddingcard ਦੇਖੋ ਕਿੰਨਾ ਸ਼ਾਨਦਾਰ ਹੈ ਜੀ, ਠੀਕ ਹੈ ਜੀ। ਇਹ 70-75 ਰੁਪਏ ਦੀ ਰੇਂਜ ਦੇ ਵਿੱਚ ਇਹ ਤੁਹਾਨੂੰ ਬਾਕਸ ਮਿਲ ਜਾਏਗਾ ਵਿਦ ਕਾਰਡ ਦੇ ਨਾਲ, ਠੀਕ ਹੈ ਜੀ। ਇੱਥੇ ਕਾਰਡ ਲੱਗ ਜਾਂਦਾ ਹੁੰਦਾ ਜੀ, ਠੀਕ ਹੈ। ਤੇ ਆਹ ਸੇਮ ਹੀ ਹੈ ਜੀ, ਤੇ ਇਹਦੇ ਉੱਪਰ ਲੀਫਿੰਗ ਹੋਈ ਹੋਈ ਹੈ, ਦੇਖੋ ਜੀ, ਤੇ UV ਹੋਈ ਹੈ। ਇਹ ਥੋੜ੍ਹਾ ਯੂਨੀਕ ਲੱਗਦਾ ਹੈ, ਵੇਖਣ 'ਚ ਸ਼ਾਨਦਾਰ ਲੱਗਦਾ ਹੈ। ਇੱਥੇ ਮੁੰਡੇ ਕੁੜੀ ਦਾ ਨਾਮ ਆ ਜਾਏਗਾ ਜੀ, ਤੇ ਆਹ ਵਾਲਾ ਕਾਰਡ ਵੀ ਤੁਸੀਂ ਬਾਏ ਕਰ ਸਕਦੇ ਹੋ, ਆਪਣੀ ਆਪਣੀ ਪਸੰਦ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਇੱਕ ਆਹ ਆ ਰਿਹਾ ਜੀ, ਵਾਈਟ, ਗੋਲਡ ਤੇ ਮੈਰੂਨ ਵਾਲਾ, ਇਹ ਵੀ ਕਾਰਡ ਉਵੇਂ ਹੀ ਹੈ ਜੀ, ਠੀਕ ਹੈ ਜੀ। ਦੋ ਬਾਕਸ ਨੇ ਜੀ ਇਹਦੇ ਵਿੱਚ, ਇੱਕ ਪਾਸੇ ਕਾਜੂ ਪਾ ਸਕਦੇ ਹੋ, ਇੱਕ ਪਾਸੇ ਬਦਾਮ ਪਾ ਸਕਦੇ ਹੋ। ਬਾਕੀ ਕਸਟਮਰ ਦੀ ਇੱਛਾ ਜੀ, ਜੋ ਮਰਜ਼ੀ ਪਾ ਕੇ ਦੇਵੇ, ਅਸੀਂ ਤਾਂ ਕਾਰਡ ਬਣਾ ਕੇ ਦੇਣਾ ਜੀ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੇ ਮੁੰਡੇ ਕੁੜੀ ਦਾ ਨਾਮ ਆ ਜਾਏਗਾ ਜੀ, ਕਪਲ ਦਾ ਨਾਮ। ਤੇ ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਨੇ ਜੀ। ਕਿੱਟ ਬਿਲਕੁਲ ਨਵੀਂ ਹੈ ਜੀ। ਜੇ ਕਿਸੇ ਨੂੰ ਲਾਈਟ ਕਲਰ ਵਿੱਚ ਚਾਹੀਦਾ ਹੋਵੇ ਤੇ ਉਹ ਲਾਈਟ ਕਲਰ ਦਾ ਵੀ ਡਿਜ਼ਾਈਨ ਬਾਏ ਕਰ ਸਕਦਾ ਹੈ, ਠੀਕ ਹੈ ਜੀ। ਆਹ ਦੇਖੋ ਜੀ, ਆਹ ਲਾਈਟ ਕਲਰ ਵਿੱਚ, ਇਹਦੇ ਵਿੱਚ ਸਿੰਗਲ ਖਾਨਾ ਹੈ ਜੀ। ਤੇ ਆਹ ਤੁਸੀਂ ਆਪਣਾ ਜੇ ਕੋਈ ਪੰਜੀਰੀ ਵਗੈਰਾ ਪਾਣੀ ਹੋਵੇ ਤਾਂ ਉਹ ਪਾ ਸਕਦੇ ਹੋ। ਤੇ ਇੱਥੇ ਮੁੰਡੇ ਕੁੜੀ ਦਾ ਨਾਮ ਆ ਜਾਏਗਾ ਤੇ ਅੰਦਰ ਇੱਕ Weddingcard ਲੱਗ ਜਾਏਗਾ, ਠੀਕ ਹੈ ਜੀ। ਇਹ ਵੀ 70-75 ਰੁਪਏ ਦੀ ਰੇਂਜ ਦੇ ਵਿੱਚ ਜੀ।
ਰੇਟ ਜੋ ਵੀ ਹੋਏਗਾ ਜੀ, ਮੌਕੇ ਤੇ ਕੀਤਾ ਜਾਏਗਾ। ਬਾਕੀ ਇੱਕ ਤੁਹਾਨੂੰ ਆਈਡੀਆ ਦੇ ਦਿੱਤਾ ਜੀ, ਠੀਕ ਹੈ ਜੀ, ਕਿ ਕਿੰਨਾ ਕੁ ਰੇਟ ਦਾ ਕਾਰਡ ਹੋਏਗਾ ਜੀ। ਤੇ ਇੱਕ ਕਾਰਡ ਆਪਣੇ ਕੋਲ ਆਹ ਏ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਵਿਚਕਾਰ ਇੱਕ ਕਪਲ ਦੀ ਫੋਟੋ ਲੱਗੀ ਹੋਈ ਹੈ, ਠੀਕ ਹੈ ਜੀ, ਤੇ ਥੱਲੇ ਨਾਮ ਲਿਖਿਆ ਹੋਇਆ ਹੈ। ਇਹ ਵੀ ਕਾਰਡ ਬਹੁਤ ਸ਼ਾਨਦਾਰ ਹੈ, ਠੀਕ ਹੈ ਜੀ। ਤੇ ਅੰਦਰ ਦੇਖੋ, ਇਹ ਡਿਜੀਟਲ ਪ੍ਰਿੰਟਿੰਗ ਵਾਲਾ ਕਾਰਡ ਹੈ ਜੀ, ਮੈਟਲ ਲੈਮੀਨੇਸ਼ਨ ਹੋਈ ਇਹਦੇ ਉੱਪਰ, ਠੀਕ ਹੈ। ਕੁਆਲਿਟੀ ਬਿਲਕੁਲ ਓਕੇ ਹੋਏਗੀ ਜੀ। ਅੰਦਰ ਤਿੰਨ ਟਰੇਆਂ ਬਣੀਆਂ ਹੋਈਆਂ ਨੇ ਜੀ, ਤੇ ਇੱਥੇ Weddingcard ਲੱਗ ਜਾਏਗਾ। ਆਹ ਵੀ 70-75 ਰੁਪਏ ਦੀ ਰੇਂਜ ਦੇ ਵਿੱਚ ਕਾਰਡ ਹੈ ਜੀ, ਠੀਕ ਹੈ ਜੀ। ਬਾਕੀ ਰੇਟ ਆਪਾਂ ਮੌਕੇ ਤੇ ਕਰ ਲਾਂਗੇ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦਿਖਾਈ ਜਾ ਰਹੇ ਹਾਂ, ਤੇ ਤੁਸੀਂ ਬਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨ ਪਸੰਦ ਆ ਜਾਣ। ਆਹ ਹੈ ਜੀ ਮੋਰਾਂ ਵਾਲਾ ਡਿਜ਼ਾਈਨ, ਠੀਕ ਹੈ ਜੀ। ਆਹ ਮੋਰ ਬਣੇ ਹੋਏ ਨੇ ਜੀ, ਤੇ ਇੱਥੇ ਮੁੰਡੇ ਕੁੜੀ ਦਾ ਨਾਮ ਆ ਜਾਏਗਾ ਜੀ, ਠੀਕ ਹੈ ਜੀ। ਤੇ ਆਹ ਵਿੱਚੋਂ ਸਿੰਗਲ ਹੀ ਹੈ, ਇੱਥੇ Weddingcard ਲੱਗ ਜਾਏਗਾ ਜੀ, ਠੀਕ ਹੈ ਜੀ। ਆਹ ਬਾਕਸ ਥੋੜ੍ਹੇ ਪਹਿਲੇ ਵਾਲੇ ਬਾਕਸ ਨਾਲੋਂ ਵੱਡੇ ਨੇ, ਜਿਹੜੇ ਮੈਂ ਤੁਹਾਨੂੰ ਦੱਸਿਆ ਸੀ, ਠੀਕ ਹੈ ਜੀ। ਆਹ ਦੇਖੋ ਜੀ, ਅਜੇ ਹਿੰਦੂ ਵੈਡਿੰਗ ਹੈ ਆਪਣੀ, ਤਾਂ ਐਵੇਂ ਦਾ ਮਤਲਬ ਬ੍ਰਾਈਡ ਐਂਡ ਗਰੂਮ ਲੱਗ ਜਾਏਗੀ, ਠੀਕ ਹੈ ਜੀ। ਤੇ ਬਾਕੀ ਮੁੰਡੇ ਕੁੜੀ ਦਾ ਨਾਮ ਲਿਖਿਆ ਜਾਏਗਾ। ਇਹ ਡਿਜ਼ਾਈਨ ਵੀ ਤੁਸੀਂ ਪਸੰਦ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਹ ਡਿਜ਼ਾਈਨ ਵਿੱਚ ਦੋ ਬਾਕਸ ਨੇ ਬਣੇ ਹੋਏ, ਠੀਕ ਹੈ ਜੀ, ਤੇ ਇੱਥੇ Weddingcard ਲੱਗ ਜਾਏਗਾ। ਤੇ ਤੁਸੀਂ ਆਹ ਡਿਜ਼ਾਈਨ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਾਂ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ। ਕਾਰਡਾਂ ਦੇ ਸੈਂਪਲ ਬਹੁਤ ਨੇ ਜੀ, ਠੀਕ ਹੈ ਜੀ। ਆਪਾਂ ਤੁਹਾਨੂੰ ਵਨ ਬਾਏ ਵਨ ਕਰਕੇ ਸਾਰੇ ਦਿਖਾ ਰਹੇ ਹਾਂ ਜੀ, ਠੀਕ ਹੈ ਜੀ। ਜਿਹੜਾ ਇੱਕ ਸਸਤਾ ਕਾਰਡ ਵਿਖਾਇਆ ਸੀ, ਉਹਦੇ ਵਿੱਚ ਦੇਖੋ ਇੱਕ ਸੈਂਪਲ ਗ੍ਰੀਨ ਕਲਰ ਵਿੱਚ ਵੀ ਹੈਗਾ, ਤੇ ਤੁਸੀਂ ਚਾਹੋ ਤੇ ਆਹ ਵੀ ਬਣਵਾ ਸਕਦੇ ਹੋ। ਤੇ ਕਾਰਡ ਇਹਦੇ ਬਾਕਸ ਦੇ ਢੱਕਣ ਦੇ ਵਿੱਚ ਹੋਵੇਗਾ। ਐਵੇਂ ਕਰਕੇ ਕਾਰਡ ਤੁਸੀਂ ਕੱਢ ਸਕਦੇ ਹੋ ਤੇ ਕਾਰਡ ਉੱਤੇ ਸਕਰੀਨ ਪ੍ਰਿੰਟਿੰਗ ਹੋਈ ਹੈ, ਠੀਕ ਹੈ ਜੀ। ਤੋ ਇਸ ਤੋਂ ਇਲਾਵਾ ਆਹ ਤੁਸੀਂ ਅੰਦਰੋਂ ਦੇਖ ਸਕਦੇ ਹੋ ਤੇ ਆਹ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਬਾਕਸ, ਠੀਕ ਹੈ ਜੀ। ਇਸ ਤੋਂ ਇਲਾਵਾ ਆਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਠੀਕ ਹੈ ਜੀ। ਪੰਜਾਬੀ ਵੈਡਿੰਗ ਵਾਸਤੇ ਪੂਰਾ ਸ਼ਾਨਦਾਰ ਗਰੂਮ ਤੇ ਬ੍ਰਾਈਡ ਦੀ ਫੋਟੋ ਬਣੀ ਹੋਈ ਹੈ ਜੀ। ਸਾਈਡ ਤੇ ਗ੍ਰੀਨ ਕਲਰ ਦੀਆਂ ਲੀਫ ਬਣੀਆਂ ਹੋਈਆਂ ਨੇ ਤੇ ਇੱਥੇ ਨਾਮ ਆ ਜਾਏਗਾ ਮੁੰਡੇ ਕੁੜੀ ਦਾ, ਠੀਕ ਹੈ ਜੀ। ਅੰਦਰ ਕਾਰਡ ਪੈ ਜਾਏਗਾ ਤੇ ਆਹ ਅੰਦਰ ਦੀ ਸਾਈਡ ਤੋਂ ਤੇ ਆਹ ਤੁਸੀਂ ਬਾਕਸ ਦੇਖ ਸਕਦੇ ਹੋ ਬੈਕ ਸਾਈਡ ਤੇ, ਠੀਕ ਹੈ ਜੀ। ਹੈਵੀ ਵਿੱਚ ਬਾਕਸ ਹੋਏਗਾ ਜੀ, ਕਾਫੀ ਵਧੀਆ ਕੁਆਲਿਟੀ ਹੈਗੀ ਜੀ। ਇਸ ਤੋਂ ਇਲਾਵਾ ਇੱਕ ਹੋਰ ਡਿਜ਼ਾਈਨ ਦਿਖਾਣਾ ਜੀ। ਇੱਕ ਆਹ ਡਿਜ਼ਾਈਨ ਹੈਗਾ ਜੀ, ਜੇ ਤੁਹਾਨੂੰ ਐਵੇਂ ਦਾ ਡਿਜ਼ਾਈਨ ਪਸੰਦ ਹੋਵੇ, ਠੀਕ ਹੈ ਜੀ, ਤੇ ਤੁਸੀਂ ਆਹ ਵੀ ਦੇਖ ਸਕਦੇ ਹੋ। ਤੇ ਇਹਦੇ ਵਿੱਚ ਇੱਥੇ ਲੋਗੋ ਲੱਗ ਜਾਏਗਾ ਜੀ ਮੁੰਡੇ ਕੁੜੀ ਦੇ ਨਾਮ ਦਾ, ਤੇ ਵਿੱਚੋਂ ਦੇਖ ਸਕਦੇ ਹੋ ਤੁਸੀਂ, ਤੇ ਇੱਥੇ Weddingcard ਲੱਗ ਜਾਏਗਾ ਜੀ, ਠੀਕ ਹੈ ਜੀ। ਤੇ ਆਹ ਵੀ ਡਿਜ਼ਾਈਨ ਤੁਸੀਂ ਬਾਏ ਕਰ ਸਕਦੇ ਹੋ।
ਇੱਕ ਡਿਜ਼ਾਈਨ ਹੈਗਾ ਜੀ ਬਰਾਊਨ ਕਲਰ ਵਿੱਚ। ਆਹ ਦੇਖੋ ਜੀ, ਆਹ ਡੋਲੀ ਜਿਹੀ ਵਾਲੀ ਫੋਟੋ ਬਣੀ ਹੋਈ ਬਰਾਤ ਵਾਲੀ, ਠੀਕ ਹੈ ਜੀ। ਤੇ ਉੱਪਰ ਨਾਮ ਆ ਜਾਏਗਾ। ਪੂਰਾ ਹੈਵੀ ਵਿੱਚ ਬਾਕਸ ਹੈ, ਵੱਡਾ ਬਾਕਸ ਹੈ ਜੀ, ਠੀਕ ਹੈ ਜੀ। ਇਹਦੀ ਰੇਂਜ ਥੋੜ੍ਹੀ ਜ਼ਿਆਦਾ ਹੋਏਗੀ, ਇਹਦੀ 75, 90, 85 ਤੱਕ ਜਾਏਗੀ ਜੀ, ਠੀਕ ਹੈ ਜੀ। ਤੇ ਤੁਸੀਂ ਆਹ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਰੇਟ ਮੈਂ ਤੁਹਾਨੂੰ ਫਿਰ ਕਹਿ ਰਿਹਾ, ਮੌਕੇ ਤੇ ਨੈਗੋਸ਼ੀਏਸ਼ਨ ਹੋ ਜਾਏਗਾ ਜੀ, ਠੀਕ ਹੈ ਜੀ। ਜੋ ਵੀ ਵੱਧ ਘੱਟ ਕਰਨਾ ਹੋਏਗਾ, ਆਪਾਂ ਕਰ ਲਾਂਗੇ ਜੀ। ਇਸ ਤੋਂ ਇਲਾਵਾ ਹੋਰ Weddingcard ਵੀ ਆ ਗਏ ਨੇ ਆਪਣੇ ਕੋਲ। ਤੇ ਆਹ ਹੈਗੇ ਨੇ ਜੀ ਸਕੁਏਅਰ ਵਾਲੇ, ਇਹ ਥੋੜ੍ਹੇ ਉਹਨਾਂ ਨਾਲੋਂ ਥੋੜ੍ਹੇ ਵੱਡੇ Weddingcard ਨੇ, ਬਾਕਸ ਨੇ, ਠੀਕ ਹੈ ਜੀ। ਇਹ ਸਕੁਏਅਰ ਦੇ ਵਿੱਚ ਨੇ ਜੀ, ਠੀਕ ਹੈ ਜੀ। ਇਹਨਾਂ ਦਾ ਸਾਈਜ਼ ਥੋੜ੍ਹਾ ਵੱਡਾ ਹੈ ਜੀ ਉਹਨਾਂ ਨਾਲੋਂ, ਠੀਕ ਹੈ ਜੀ। ਤੇ ਇੱਥੇ ਮੁੰਡੇ ਕੁੜੀਆਂ ਦਾ ਨਾਮ ਆ ਜਾਏਗਾ, ਮੁੰਡੇ ਕੁੜੀ ਦਾ। ਤੇ ਸੇਮ ਵਿੱਚੋਂ ਸੇਮ ਹੀ ਨੇ ਜੀ ਲਗਭਗ ਸਾਰੇ। ਟਰੇ ਬਣੀ ਹੋਈ ਹੈ, ਕਿਸੇ ਵਿੱਚ ਸਿੰਗਲ ਟਰੇ ਹੁੰਦੀ, ਕਿਸੇ ਵਿੱਚ ਡਬਲ ਹੁੰਦੀ ਹੈ। ਤੇ ਇੱਥੇ ਕੱਟ ਆਊਟ ਬਣਿਆ ਹੋਇਆ ਇਹਦੇ ਵਿੱਚ Weddingcard ਫਸਾਉਣ ਵਾਸਤੇ ਜੀ, ਠੀਕ ਹੈ ਜੀ। ਇਹਦੇ ਗੋਲਡਨ ਲੀਫਿੰਗ ਹੋਈ ਪਈ ਹੈ ਜੀ, ਟਰੀ ਬਣਿਆ ਹੋਇਆ ਹੈ। ਤੇ ਆਹ ਚੀਜ਼ ਦੇਖੋ ਤੁਸੀਂ, ਠੀਕ ਹੈ ਜੀ। ਸ਼ਾਨਦਾਰ ਕਾਰਡ ਨੇ ਜੀ ਸਾਰੇ। ਬਾਕੀ ਤੁਹਾਡੀ ਪਸੰਦ ਹੈ ਜੀ, ਜਿਵੇਂ ਦੀ ਤੁਹਾਡੀ ਇੱਛਾ ਹੋਏਗੀ ਉਵੇਂ ਦੇ ਤੁਸੀਂ ਕਰਵਾ ਸਕਦੇ ਹੋ ਜੀ। ਆਹ ਦੇਖੋ ਜੀ, ਇੱਕ ਆਹ ਵੀ ਕਾਰਡ ਬਹੁਤ ਸ਼ਾਨਦਾਰ ਹੈ, ਹੈਵੀ ਵਿੱਚ ਕਾਰਡ ਨੇ ਜੀ, ਕਾਫੀ ਵਧੀਆ ਕੁਆਲਿਟੀ ਦੇ ਨੇ, ਠੀਕ ਹੈ ਜੀ। ਤੁਸੀਂ ਸਾਡੀ ਸ਼ੋਪ ਤੇ ਆ ਕੇ ਵੀ ਸੈਂਪਲ ਪਸੰਦ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ ਜੀ, ਅੰਦਰੋਂ ਦੇਖੋ, ਕਾਫੀ ਕਾਰਡ ਮੋਟੇ ਡੱਬੇ ਨੇ ਜੀ, ਸਾਈਜ਼ ਦੇਖੋ ਜੀ, ਠੀਕ ਹੈ ਜੀ। ਤੇ ਹੋਰ ਵੀ ਹੈਗੇ ਨੇ ਜੀ ਡਿਜ਼ਾਈਨ। ਆਹ ਗੋਲਡਨ ਵਾਲਾ ਜੀ, ਠੀਕ ਹੈ, ਡਾਰਕ ਗੋਲਡ ਡਿਜ਼ਾਈਨ ਹੈ। ਤੇ ਇਹਦੇ ਵਿੱਚ ਪੰਜਾਬੀ ਕਪਲ ਹੈ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਸਾਰੇ ਕਾਰਡ ਬਹੁਤ ਸ਼ਾਨਦਾਰ ਨੇ ਤੇ ਬਿਲਕੁਲ ਹੀ ਨਵੇਂ ਡਿਜ਼ਾਈਨ ਨੇ, ਠੀਕ ਹੈ ਜੀ। ਤੇ ਇਹ ਆਪਣਾ ਹਿੰਦੂ ਵੈਡਿੰਗ ਵਾਸਤੇ ਇਹ ਵੀ ਵਧੀਆ ਹੈ ਜੀ, ਕਪਲ ਬਣਿਆ ਹੋਇਆ ਜੀ। ਇਹ ਪੈਰਟ ਗ੍ਰੀਨ ਕਲਰ ਹੈ ਜੀ, ਠੀਕ ਹੈ। ਆਹ ਵੀ ਤੁਸੀਂ ਦੇਖ ਸਕਦੇ ਹੋ। ਵਿੱਚੋਂ ਦੇਖਣ ਵਿੱਚ ਉਹ ਲਗਭਗ ਸਾਰੇ ਸੇਮ ਹੀ ਹੁੰਦੇ ਨੇ ਜੀ। ਇੱਥੇ Weddingcard ਲੱਗ ਜਾਏਗਾ ਜੀ, ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਆਹ ਵੀ ਡਿਜ਼ਾਈਨ ਹੈ ਜੀ, ਠੀਕ ਹੈ ਜੀ, ਆਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਣੇ ਆ ਗਏ ਜੀ ਭਾਜੀ ਵਾਲੇ ਬਾਕਸ, ਜਿਹਦੇ ਵਿੱਚ ਆਪਾਂ ਆਪਣੇ ਸ਼ੱਕਰਪਾਰੇ, ਮਠਿਆਈ ਵਗੈਰਾ ਪਾਉਂਦੇ ਹਾਂ ਜੀ। ਤੇ ਇਹਦੇ ਵਿੱਚ ਇੱਕ ਇਹ ਫਲੈਪ ਵਾਲਾ ਜੀ, ਇਹ ਵੀ ਭਾਜੀ ਵਾਲਾ ਜੀ। ਇਹਦੇ ਵਿੱਚ ਚਾਰ ਖਾਨੇ ਬਣੇ ਹੋਏ ਨੇ, ਚਿੱਟੀ ਮਠਿਆਈ, ਗੁੜ ਵਾਲੀ, ਮੱਠੀਆਂ ਤੇ ਲੱਡੂ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਆਹ ਵੀ ਬਾਕਸ ਸ਼ਾਨਦਾਰ ਹੈ, ਵੇਖਣ ਵਿੱਚ ਵਧੀਆ ਲੱਗਦਾ ਜੀ। ਤੇ ਇਸ ਤੋਂ ਇਲਾਵਾ ਆਹ ਵੀ ਭਾਜੀ ਵਾਲਾ ਬਾਕਸ ਹੈ ਜੀ, ਚਾਰ ਖਾਨੇ ਬਣੇ ਹੋਏ ਨੇ ਇਹਦੇ ਵਿੱਚ, ਇਹ ਵੀ ਵੱਡਾ ਜੀ। ਜੇ ਤੁਸੀਂ ਇਹਨਾਂ ਦੇ ਸਾਈਜ਼ਾਂ ਦੀ ਗੱਲ ਕਰੀਏ ਤੇ ਆਪਾਂ ਜੇ ਇਹਦੇ ਨਾਲ ਇਸ ਨੂੰ ਕੰਪੇਅਰ ਕਰੀਏ ਤੇ ਆਹ ਦੇਖੋ ਸਾਈਜ਼ ਵਿੱਚ ਕਿੰਨਾ ਛੋਟਾ ਹੈ ਤੇ ਆਹ ਸਾਈਜ਼ ਵਿੱਚ ਕਿੰਨਾ ਵੱਡਾ ਹੈ, ਠੀਕ ਹੈ ਜੀ। ਇਹ ਕਾਫੀ ਵੱਡੇ ਨੇ ਜੀ, ਠੀਕ ਹੈ। ਰੇਟ ਵੀ ਥੋੜ੍ਹਾ ਜਿਹਾ ਇਹਨਾਂ ਦਾ ਜ਼ਿਆਦਾ ਹੈ। ਤੇ ਇੱਕ ਆਪਣਾ ਆ ਗਿਆ ਜੀ ਆਹ ਗ੍ਰੀਨ ਕਲਰ ਦਾ, ਠੀਕ ਹੈ ਜੀ। ਤੇ ਭਾਜੀ ਵਾਲਾ ਬਾਕਸ ਇੱਕ ਆ ਗਿਆ ਜੀ ਰੈੱਡ ਕਲਰ ਦਾ, ਠੀਕ ਹੈ ਜੀ।
ਤੇ ਬਾਕੀ ਜਿਹੜਾ ਆਹ ਹੁੰਦੇ ਨੇ ਜੀ, ਇੱਕ ਆਹ ਹੁੰਦੇ ਨੇ, ਇਹਦੇ ਵਿੱਚ ਪੈਂਦੀ ਹੈ ਜੀ ਮਠਿਆਈ। ਆਹ ਵਿੱਚੋਂ ਖਾਲੀ ਹੈ ਜੀ, ਇਹ ਕੈਰੀ ਕਰਨ ਵਾਸਤੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਇੱਕ Weddingcard ਵੀ ਕੱਟ ਆਊਟ ਕਰਕੇ ਇਹਦੇ ਵਿੱਚ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਇਹਨੂੰ ਸਾਡੀ ਭਾਸ਼ਾ ਵਿੱਚ ਵੈਸੇ ਡੋਲੂ ਕਹਿੰਦੇ ਨੇ ਜੀ, ਦੇਸੀ ਭਾਸ਼ਾ ਵਿੱਚ। ਐਵੇਂ ਆਪਾਂ ਡੋਲੂ ਦੀ ਤਰ੍ਹਾਂ ਕੈਰੀ ਕਰ ਸਕਦੇ ਹਾਂ ਜੀ। ਤੇ ਇਹਦੇ ਵਿੱਚ ਇੱਕ ਆਹ ਡਿਜ਼ਾਈਨ ਹੈ ਜੀ, ਤੇ ਇੱਥੇ ਪ੍ਰਿੰਟਿੰਗ ਹੋ ਜਾਏਗੀ ਜੀ, ਮੁੰਡੇ ਕੁੜੀ ਦਾ ਨਾਮ ਆ ਜਾਏਗਾ ਜੀ। ਤੇ ਆਹ ਵੀ ਤੁਸੀਂ, ਇਹ ਥੋੜ੍ਹਾ ਸਸਤੀ ਰੇਂਜ ਵਿੱਚ ਹੈ ਜੀ, ਠੀਕ ਹੈ ਜੀ। ਇਹਨਾਂ ਦੀ ਰੇਂਜ ਹੈਗੀ ਹੈ ਜੀ 50, 60, 70, ਠੀਕ ਹੈ। ਤੇ ਜੇ ਆਪਾਂ ਵਧੀਆ ਵੈਡਿੰਗ ਕਾਰਡਾਂ ਦੀ ਗੱਲ ਕਰੀਏ, ਜੇ ਆਪਾਂ ਕੋਈ ਕਹਿੰਦਾ ਹੈ ਕਿ ਆਪਾਂ ਨੂੰ ਬਹੁਤ ਥੋੜ੍ਹੇ ਐਕਸਪੈਂਸਿਵ Weddingcard box ਚਾਹੀਦੇ ਨੇ, ਤੇ ਸਭ ਤੋਂ ਵਧੀਆ ਤੇ ਆਹੀ ਨੇ ਜੀ, ਠੀਕ ਹੈ ਜੀ। ਆਹ ਵੇਖੋ ਜੀ, ਇਹਦੇ ਵਿੱਚ ਤਿੰਨ ਬਾਕਸ ਬਣੇ ਹੋਏ ਨੇ ਤੇ ਸਾਰਾ ਜਿਹੜਾ ਬਾਕਸ ਹੈਗਾ ਜੀ, ਅੱਗੇ ਪਿੱਛੋਂ ਤੋਂ ਲੈ ਕੇ ਸਾਰਾ ਇਹਦੇ ਉੱਤੇ ਗੋਲਡ ਲੀਫਿੰਗ ਹੈ ਜੀ, ਠੀਕ ਹੈ। ਇੱਥੇ ਮੁੰਡੇ ਕੁੜੀ ਦਾ ਨਾਮ ਆ ਜਾਏਗਾ। ਤੇ ਫਿਲਹਾਲ ਤੇ ਐਕਸਪੈਂਸਿਵ ਜਿਹੜਾ ਬਾਕਸ ਹੈਗਾ ਆਹੀ ਹੈ ਜੀ। ਇਹਦੇ ਵਿੱਚ ਇੱਕ ਆਹ ਡਿਜ਼ਾਈਨ ਹੈ, ਠੀਕ ਹੈ ਜੀ। ਤੇ ਦੂਸਰਾ ਡਿਜ਼ਾਈਨ ਦੇਖੋ ਜੀ, ਇਹ ਡਿਜ਼ਾਈਨ ਤੇ ਬਿਲਕੁਲ ਲੇਟੈਸਟ ਹੈ ਜੀ, ਆਪਣੇ ਮਾਰਬਲ ਵਾਲਾ ਡਿਜ਼ਾਈਨ ਹੈ ਜੀ। ਇਹ ਤੁਸੀਂ ਬਾਏ ਕਰ ਸਕਦੇ ਹੋ ਜੀ। ਇਹ ਸ਼ਾਨਦਾਰ ਹੈ ਜੀ ਪੂਰਾ, ਕੁਆਲਿਟੀ ਵੀ ਬੜੀ ਓਕੇ ਹੈ ਜੀ। ਤੁਸੀਂ ਖੁਦ ਦੇਖੋ ਜੀ, ਇਹਦੀ ਲੁੱਕ ਕਿੰਨੀ ਸ਼ਾਨਦਾਰ ਹੈ ਜੀ ਬਾਕਸ ਦੀ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਣਾ ਇੱਕ ਕਲਰ ਹੋਰ ਹੈ ਜੀ, ਇੱਕ ਕਲਰ ਇਹਦੇ ਵਿੱਚ ਆਹ ਵਾਲਾ ਜੀ, ਠੀਕ ਹੈ ਜੀ। ਤੇ ਇਹ ਦੇਖੋ ਜੀ, ਮਾਰਬਲ ਜਿੰਨਾ ਵੀ ਲਿਖਿਆ ਇੱਥੇ ਬਣਿਆ ਹੋਇਆ, ਆਹ ਗੋਲਡ ਯੂਵੀ ਹੈ ਜੀ, ਆਹ ਵੀ ਬਹੁਤ ਸ਼ਾਨਦਾਰ ਹੈ ਜੀ, ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਇਹ ਸਾਈਜ਼ ਵੀ ਹੈਗਾ ਜੀ, ਠੀਕ ਹੈ ਜੀ। ਜਿਵੇਂ ਆਹ ਸਾਈਜ਼ ਚੌੜੇ ਵਿੱਚ ਹੈ ਤੇ ਆਹ ਸਾਈਜ਼ ਲੰਬੇ ਵਿੱਚ ਹੈ, ਠੀਕ ਹੈ ਜੀ। ਤੁਸੀਂ ਆਹ ਵੀ ਬਾਏ ਕਰ ਸਕਦੇ ਹੋ, ਇਹਦੀ ਰੇਂਜ ਹੋਏਗੀ ਜੀ 150 ਦੇ ਵਿੱਚ ਨੇੜੇ ਤੇੜੇ, ਠੀਕ ਹੈ ਜੀ। ਤੇ ਸਭ ਤੋਂ ਵੱਡਾ ਬਾਕਸ ਹੈਗਾ ਜੀ ਆਹ ਵਾਲਾ, ਠੀਕ ਹੈ ਜੀ। ਜਿਵੇਂ ਕਿਸੇ ਨੇ ਕੋਈ ਜ਼ਿਆਦਾ ਸਮਾਨ ਦੇਣਾ ਹੁੰਦਾ ਹੈ ਤੇ ਉਹ ਆਹ ਬਾਕਸ ਬਾਏ ਕਰ ਸਕਦਾ ਜੀ। ਆਹ ਦੇਖੋ ਜੀ, ਕਿੰਨਾ ਸ਼ਾਨਦਾਰ ਹੈ ਤੇ ਸਾਈਜ਼ ਵਿੱਚ ਵੀ ਕਾਫੀ ਵੱਡਾ ਹੈ ਜੀ। ਤੇ ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਇਹਨਾਂ ਨਾਲੋਂ ਤੇ ਆਹ ਦੋ ਗੁਣਾ ਜ਼ਿਆਦਾ ਲੰਬਾ ਹੋਣਾ ਜੀ, ਠੀਕ ਹੈ ਜੀ। ਤੇ ਤੁਸੀਂ ਆਹ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਆਹ ਸੀ ਸਾਡੀ ਕਿੱਟ ਦਾ ਲਾਸਟ ਬਾਕਸ ਤੇ ਕੁਝ ਹੋਰ ਵੀ ਬਾਕਸ ਹੈਗੇ ਨੇ। ਵੀਡੀਓ ਜ਼ਿਆਦਾ ਲੰਬੀ ਹੋਣ ਕਾਰਨ ਤੁਹਾਨੂੰ ਦਿੱਕਤ ਹੋਏਗੀ ਵੇਖਣ 'ਚ, ਤੇ ਇਸ ਕਰਕੇ ਆਪਾਂ ਵੀਡੀਓ ਇੰਨੀ ਕੁ ਬਣਾਈ ਹੈ ਜੀ। ਜੇ ਕਿਸੇ ਨੇ ਵੀ ਕੋਈ ਵੀ ਬਾਕਸ ਬਾਏ ਕਰਨਾ ਹੋਵੇ, ਨੀਚੇ ਸਾਡਾ ਨੰਬਰ ਲਿਖਿਆ ਹੋਏਗਾ, ਤੁਸੀਂ ਉਹਦੇ ਤੇ ਸਾਨੂੰ ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਜੇ ਤੁਸੀਂ ਸਾਨੂੰ ਕੋਈ ਰੇਟ ਪੁੱਛਣਾ ਹੋਵੇ ਤਾਂ ਜਿਹੜਾ ਵੀ ਆਪਣੇ ਵੀਡੀਓ ਦੇ ਵਿੱਚ ਬਾਕਸ ਦਿਖਾਏ ਗਏ ਨੇ, ਉਹ ਤੁਸੀਂ ਆਪਣਾ ਬਾਕਸ ਦਾ ਸਕਰੀਨਸ਼ਾਟ ਸਾਨੂੰ WhatsApp ਤੇ ਭੇਜੋ ਤੇ ਮੈਸੇਜ ਕਰ ਦਿਓ, ਤੇ ਤੁਸੀਂ ਸਾਡੇ ਤੋਂ ਉਹਦਾ ਰੇਟ ਲੈ ਸਕਦੇ ਹੋ, ਠੀਕ ਹੈ ਜੀ। ਰੇਟ ਤੁਹਾਨੂੰ ਬਿਲਕੁਲ ਜਾਇਜ਼ ਮਿਲਣਗੇ ਜੀ ਮਾਰਕੀਟ ਨਾਲੋਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।